ਕੀ ਬੋਲੀ ਬਾਈ, ਤੈਨੂੰ ਪਤਾ ਧੱਕਾ ਦੇਖ ਲੈ ਹਨਾ ਕਿੰਨਾ।
ਹੂੰ
ਜਿਹੜੇ ਬੰਦਿਆਂ ਨੇ ਤਾਂ ਪੈਸੇ ਲੁੱਟੇ ਹੋਏ ਆ punjab ਦੇ ਲੋਕਾਂ ਦੇ, ਉਹਨਾਂ ਦੇ ਕਹਿਣ ਤੇ ਅੱਜ ਉਹਨਾਂ ਲੋਕਾਂ ਦੇ FIR ਹੋ ਰਹੀ ਹੈ ਜਿਹੜੇ ਬੰਦੇ ਪੈਸੇ ਕਢਾਉਂਦੇ ਆ।
ਹੂੰ ਬੁੱਧਵਾਰ ਵਾਲੇ ਦਿਨ ਘਰੇ ਮੇਰੇ ਖਿਆਲ ਚਾਹ ਖੰਡ ਲੱਗ ਜਾਂਦੀ ਹੋਊਗੀ, ਦੁੱਧ ਲੱਗ ਜਾਂਦਾ ਹੋਊਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਲੁਧਿਆਣੇ, ਬਾਈ ਭਾਨਾ ਸਿੱਧੂ ਤੇ ਜੋ ਪਰਚਾ ਦਰਜ ਕੀਤਾ ਤੇ ਸਾਰੇ ਭਰਾ ਖੜੇ ਆ, ਸੁੱਖ ਬਾਈ ਮੇਰੇ ਨਾਲ ਹੈ ਤੇ ਸੁੱਖ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦਾ ਬਾਈ ਇਹ ਸਾਰੀ ਘਟਨਾ ਨੂੰ ਜਿਹੜਾ ਅੱਜ ਪਰਚਾ ਹੋਇਆ?
ਰਾਜ ਯਾਰ ਸ਼ਰੇਆਮ ਧੱਕਾ, ਨਜਾਇਜ਼ ਧੱਕਾ ਹੈ। ਆ ਮੈਂ ਹੁਣ ਇੱਥੇ ਦੀ ਕਾਪੀ ਆ ਭਾਨੇ ਬਾਈ ਕੋਲ ਅਸੀਂ ਪੜ੍ਹਦਾ ਸੀ, ਆ ਕਹਿੰਦੇ 10,000 ਰੁਪਈਆ ਲਿਆ।
ਹੂੰ ਹੂੰ ਹੂੰ
ਉਹ 10,000 ਦੀ ਤਾਂ ਉਹਦੇ ਬੁੱਧਵਾਰ ਵਾਲੇ ਦਿਨ ਘਰੇ ਮੇਰੇ ਖਿਆਲ ਚਾਹ ਖੰਡ ਲੱਗ ਜਾਂਦੀ ਹੋਊਗੀ, ਦੁੱਧ ਲੱਗ ਜਾਂਦਾ ਹੋਊਗਾ 10,000 ਦਾ।
ਹਾਂ ਬਿਲਕੁਲ।
10,000 ਰੁਪਈਆ ਉਹਨੇ ਰਿਸ਼ਵਤ ਲੈਣੀ ਯਾਰ। ਕੋਈ ਤੁਸੀਂ ਇਹ ਹੁੰਦਾ ਹੈ ਕਿਸੇ ਇਨਸਾਨ ਦੀ ਇੱਜ਼ਤ ਨੂੰ ਕਿਵੇਂ ਢਾਹ ਲਾਉਣੀ ਹੈ, ਕਿਸੇ ਇਨਸਾਨ ਨੂੰ ਜਿਹੜਾ ਉਹਦਾ ਸਟੇਟਸ ਹੈ ਉਹਨੂੰ ਕਿਵੇਂ ਥੱਲੇ ਸਿੱਟਣਾ ਹੈ।
ਹੂੰ ਹੂੰ
ਉਹ ਕੰਮ ਇਹਨਾਂ ਨੇ ਕੀਤਾ।
ਹਾਂ।
ਇਹਦੇ ਵਿੱਚ ਵੀ 10,000 ਰੁਪਈਆ ਲਿਆ ਭਾਨੇ ਨੇ। ਲੈ ਦੱਸੋ ਯਾਰ, ਕਿੱਡੀ ਬੇਵਕੂਫੀ ਵਾਲੀ ਗੱਲ ਹੈ।
ਹੂੰ
ਦੇਖੋ ਰਾਜ, ਮੈਂ ਸਵੇਰੇ ਵੀ ਬੋਲਿਆ ਸੀ, ਹੁਣ ਵੀ ਬੋਲਿਆ ਸੀ, ਕੋਈ ਵੀ ਬੰਦਾ ਜਮਾ ਪਰਫੈਕਟ ਨਹੀਂ ਹੁੰਦਾ, ਹਰ ਇੱਕ ਦੇ ਵਿੱਚ ਗਲਤੀਆਂ ਹੁੰਦੀਆਂ ਨੇ।
ਹੂੰ ਹੂੰ
ਹੋ ਸਕਦਾ ਅਸੀਂ ਨਹੀਂ ਮੁੱਕਰਦੇ ਯਾਰ, ਅਸੀਂ ਨਹੀਂ ਕਹਿੰਦੇ, ਪਰ ਇਹ ਥੋੜਾ ਯਾਰ ਤੁਸੀਂ ਐਦਾਂ ਸ਼ਰੇਆਮ ਨਜਾਇਜ਼ ਧੱਕਾ ਕਰੋ ਯਾਰ, ਇਹ ਤਾਂ ਬਹੁਤ ਗਲਤ ਗੱਲ ਹੈ ਨਾ।
ਬਿਲਕੁਲ। ਹੂੰ ਹੂੰ
ਇਹ ਤਾਂ ਦਿਲ ਦੁਖਦਾ ਇਹੋ ਜਿਹੀ ਗੱਲ ਦੇ ਨਾਲ।
ਹੂੰ ਹੂੰ
ਸੋ ਬਹੁਤ ਨਜਾਇਜ਼ ਇਹ ਜਿਹੜਾ ਹੋਇਆ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਸਰਕਾਰ ਇਸ ਮਸਲੇ ਵੱਲ ਧਿਆਨ ਦੇਊਗੀ।
ਹੂੰ ਹੂੰ
ਕੀ ਵਿਗਾੜਿਆ ਭਾਨੇ ਨੇ?
ਹੂੰ ਹੂੰ
ਲੋਕਾਂ ਦੇ ਪੈਸੇ ਦਵਾਉਂਦਾ। ਫਿਰ ਤੁਸੀਂ ਦਵਾ ਲਓ, 117 ਐਮਐਲਏ ਆ punjab ਦੇ ਵਿੱਚ, 117 ਦਵਾਓ, ਆਪਦੇ ਹਲਕੇ 'ਚ ਕਰਕੇ ਦਿਖਾਓ।
ਹਾਂ।
ਕਿਉਂ ਨਹੀਂ ਕਰਦੇ?
ਹੂੰ ਹੂੰ ਹੂੰ
ਕੋਈ ਐਮਐਲਏ ਨਹੀਂ ਹੈ, ਕੋਈ ਸਿਕਿਉਰਿਟੀ ਨਹੀਂ ਹੈ ਉਹਦੇ ਕੋਲ। ਆਮ ਆਮ ਘਰਾਂ ਦੇ ਪੋਤਿਆਂ ਜੇ ਤੁਰੇ ਫਿਰਦੇ ਆ, ਤੁਹਾਨੂੰ ਇਹ ਵੀ ਚੀਜ਼ ਪੈਂਦੀ ਹੈ।
ਬਿਲਕੁਲ।
ਕਰੋ, ਲਾਓ ਹੁਣ ਉਹਨੂੰ, ਤੁਸੀਂ ਕਰੋ ਵੀ ਹਾਂ ਭਾਈ ਕਿਹੜਾ ਐਮਐਲਏ ਕੁੱਥੋਂ ਵੀ ਮੈਂ ਦਵਾਉਣਾ ਏਜੰਟਾਂ ਤੋਂ ਪੈਸੇ 40-50 ਕਰੋੜ, ਜਿੰਨਾ ਕਿ ਮੈਨੂੰ ਪਤਾ ਨਹੀਂ ਪ੍ਰੋਪਰ ਮੇਰੇ ਮੈਨੂੰ ਪਤਾ ਵੀ ਨਹੀਂ ਹੈ ਵੀ ਕਿੰਨੇ ਪੈਸੇ ਦਵਾ ਤੇ।
ਹਾਂ। ਹਾਂ।
ਤੁਸੀਂ ਦੱਸੋ ਕਿਸ ਤੋਂ ਲੱਖ ਰੁਪਏ ਦਵਾਇਆ?
ਹਾਂ।
ਅੱਜ ਤੱਕ 1947 ਤੋਂ ਲੈ ਕੇ ਅੱਜ ਤੱਕ ਕਿੰਨੇ ਹਜ਼ਾਰ ਜਿਹੜੇ ਐਮਐਲਏ punjab ਦੇ ਵਿੱਚ ਬਣੇ ਨੇ, ਉਹਨਾਂ ਚੋਂ ਇੱਕ ਬੰਦੇ ਨੇ ਵੀ 1 ਕਰੋੜ ਰੁਪਏ ਵੀ ਕਿਸੇ ਦਾ ਵਾਪਸ ਕਰਾਇਆ ਹੋਵੇ, ਮੈਂ ਨੀਵੀਂ ਥਾਂ ਤੇ ਬਹਿਣ ਨੂੰ ਤਿਆਰ ਹਾਂ ਯਾਰ।
ਹੂੰ
ਜੇ ਉਹ ਕੁਝ ਕਰ ਰਿਹਾ ਯਾਰ, ਕਰ ਤਾਂ ਲੈਣ ਦਿਓ, ਚੰਗਾ ਕੰਮ ਕਰ।
ਬਿਲਕੁਲ ਬਿਲਕੁਲ ਬਿਲਕੁਲ। ਆਪਣੇ ਕੋਲ ਤਾਂ ਲੋਕਾਂ ਨੂੰ ਆਉਣ ਦੀ ਲੋੜ ਹੀ ਨਹੀਂ ਜੇ ਬਾਈ ਇਹ ਕੰਮ ਕਰਨ ਲੱਗੇ ਹਨ।
ਬਿਲਕੁਲ, 117 ਐਮਐਲਏ punjab ਅਸੀਂ ਚੁਣ ਕੇ ਕਿਉਂ ਲੋਕ ਚੁਣਦੇ ਨੇ ਨੁਮਾਇੰਦੇ ਵੀ ਇਹ ਸਾਡਾ ਖਿਆਲ ਰੱਖਣਗੇ, ਸਾਡਾ ਕੰਮ ਕਰਨਗੇ, punjab ਦੇ ਵਿੱਚ ਕੋਈ ਅਜਿਹੀ ਲੋੜ ਨਹੀਂ ਪਊਗੀ।
ਹੂੰ ਹੂੰ
ਤੇ ਇਹ ਕਰਦੇ ਕੀ ਨੇ? ਏਜੰਟਾਂ ਨੂੰ ਸ਼ਾਇਦ ਹੈ ਬਾਹਰ ਭੇਜਣ, ਆਈਲੈਟ ਸੈਂਟਰ ਜਿਵੇਂ, ਸੌਰੀ ਮਾਫ ਕਰੋ, ਕਈ ਵਾਰੀ ਗੁੱਸੇ 'ਚ ਅਪਸ਼ਬਦ ਬੋਲਿਆ ਜਾਂਦਾ, ਜਿਵੇਂ ਆਹ ਕਰਿਆਨੇ ਦੀਆਂ ਹੱਟੀਆਂ ਪਰਚੂਨ ਦੀਆਂ, ਉਵੇਂ ਤਾਂ ਆਈਲੈਟ ਸੈਂਟਰ ਖੁੱਲੇ ਨੇ।
ਹੂੰ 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 ਹੂੰ
ਜਿਹੜਾ ਜੀ ਕਰਦਾ ਖੋਲ ਕੇ ਬਹਿ ਜਾਂਦਾ, ਕੋਈ ਲਾਇਸੈਂਸ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਚੱਕ ਕੇ ਤੁਸੀਂ punjab ਦੀ ਨੌਜਵਾਨੀ ਸਾਰੀ ਬਾਹਰ ਮਾਰੀ। ਫਿਰ ਜਿਹੜਾ ਆਈਲੈਟਸ ਨਹੀਂ ਕਰ ਪਾਉਂਦਾ ਉਹ ਏਜੰਟਾਂ 'ਚ ਫਸ ਜਾਂਦਾ ਤੇ ਫਸਾਉਂਦੇ ਐਡੇ ਵਧੀਆ ਤਰੀਕੇ ਦੇ ਨਾਲ ਨੇ, ਮਿੱਠੇ ਬੋਲ ਕੇ, ਜਦੋਂ ਪੈਸੇ ਲੈ ਜਾਂਦੇ ਫਿਰ ਤੂੰ ਕੌਣ ਮੈਂ ਕੌਣ।
ਹੂੰ
ਸੋ ਇਹ ਕੰਮ ਜਿਹੜਾ ਭਾਨੇ ਨੇ ਇੱਕ ਬਹੁਤ ਵੱਡਾ ਨੈਕਸਸ ਆ।
ਹੂੰ
ਮੈਂ ਇਹ 'ਚ ਮੈਨੂੰ ਕੋਈ ਦੋ ਰਾਵਾਂ ਨਹੀਂ ਬੋਲਣ 'ਚ, ਨਾ ਮੈਂ ਡਰ ਮਹਿਸੂਸ ਕਰਦਾ, ਮੈਂ ਬੋਲ ਦਿੰਦਾ ਕਿ ਇੱਕ ਬਹੁਤ ਵੱਡਾ ਨੈਕਸਸ ਹੈ ਇਹਨਾਂ ਏਜੰਟਾਂ ਦਾ।
ਹੂੰ
ਸਰਕਾਰਾਂ ਦੇ ਬਿਨਾਂ ਇਹ ਚੱਲ ਹੀ ਨਹੀਂ ਸਕਦਾ, ਸਰਕਾਰਾਂ ਦੀ ਸ਼ਹਿ ਤੋਂ ਬਿਨਾਂ।
ਹੂੰ
ਸੋ ਪ੍ਰੋਪਰ ਸਰਕਾਰਾਂ ਦੀ ਸ਼ਹਿ ਹੈ ਇਹਨੂੰ, ਤੇ ਇਹ ਬਹੁਤ ਵੱਡਾ ਜਿਹੜਾ ਭਾਨੇ ਨੇ ਇਹ ਜਿਹੜਾ ਪੰਗਾ ਲੈ ਲਿਆ, ਪੰਜਾਬੀ 'ਚ ਮੈਂ ਕਹਾਂ ਹੱਥ ਪਾਇਆ ਹੋਇਆ, ਤੇ ਉਹਨਾਂ ਦੇ ਨਾਸੀ ਧੂੰਆਂ ਲਿਆ ਰੱਖਿਆ।
ਹੂੰ ਹੂੰ ਹੂੰ
ਹੁਣ ਇਸ ਕਰਕੇ ਜਿਹੜੀ ਐਡਾ ਕਾਰਵਾਈ ਹੈ ਸਰਕਾਰ ਦੁਆਰਾ ਇਹ ਕੀਤੀ ਗਈ।
ਹੂੰ ਇਹ ਜਿਹੜੇ ਪਰਚੇ ਬਾਈ ਭਾਨੇ ਤੇ ਹੋਏ ਆ, ਇਹ ਹੋਣੇ ਤਾਂ ਏਜੰਟਾਂ ਤੇ ਚਾਹੀਦੇ ਸੀ ਜਿਹੜੇ।
ਹਾਂ ਬਿਲਕੁਲ, ਹੁਣ ਸ਼ਰੇਆਮ ਪਤਾ, ਸ਼ਰੇਆਮ ਦਿਖਾਉਂਦੇ ਭਾਈ ਮੈਂ 3 ਲੱਖ ਮੁੜਾਵਾ, ਇਹ ਵੀ ਹੈ ਪੈਸੇ, ਫਿਰ ਜੇ ਤੁਸੀਂ ਲੈ ਨਹੀਂ ਮੋੜੇ ਕਿਉਂ, ਫਿਰ ਮੋੜੇ ਕਿਉਂ?
ਹਾਂ। ਹੂੰ
ਮੇਰਾ ਤੁਹਾਡੇ
ਮੈਂ 40 ਲੱਖ ਰੁਪਈਆ
ਹੂੰ
40 ਲੱਖ ਮੁੜਿਆ ਕਿੰਨਾ ਜੀ ਤੁਹਾਡਾ?
ਮੋਹਾਲੀ 1 ਨੰਬਰ ਫੇਜ਼ ਚੋਂ ਦੁਰਕਸ਼ ਵਾਲੇ ਨੇ, ਬਹੁਤ ਵਧੀਆ, ਬਹੁਤ ਗੰਦਾ ਕੰਮ ਕਰਦੇ ਨੇ ਉਹ।
ਹੂੰ ਹੂੰ
ਕਾਲੀ ਕੋਟ ਵਾਲੇ ਬੰਦੇ ਰੱਖੇ ਨੇ, ਜਿਹੜਾ ਬੰਦਾ ਲਾਗੇ ਲੱਗਦਾ ਉਹਨੂੰ ਚੁੱਕ ਕੇ ਲੈ ਜਾਂਦੇ ਨੇ, ਗਾਲਾਂ ਕੱਢਦੇ ਨੇ।
ਹੂੰ
ਔਰ ਉੱਤੇ ਉਹਨਾਂ ਦਾ ਸੇਠੀ ਓਨਰ ਏ, ਉਹ ਜਿੰਦਾ ਨਹੀਂ ਸਾਨੂੰ ਗਾਲਾਂ ਕੱਢੀਆਂ।
ਹੂੰ
ਫਿਰ ਉੱਥੇ ਬਹਿ ਕੇ ਮੀਡੀਆ ਸੱਦਿਆ, ਉੱਥੇ ਮੌਕੇ ਤੇ ਬਹਿ ਕੇ 5-5 ਲੱਖ ਰੁਪਈਏ ਦੇ ਚੈੱਕ ਮੌਕੇ ਤੇ ਦਵਾਏ ਨੇ।
ਹੂੰ ਭਾਨੇ ਨੇ?
ਹਾਂਜੀ, ਭਾਨੇ ਨੇ ਫੋਨ ਕੀਤਾ, ਅਸੀਂ ਗਏ, ਸਾਨੂੰ ਗਾਲਾਂ ਕੱਢੀਆਂ ਔਰ ਭਾਨੇ ਦੀ ਸਰਪ੍ਰਸਤੀ ਹੇਠ ਅਸੀਂ ਲੈ ਕੇ ਗਏ ਆ।
ਹੂੰ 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 ਮੁੜੇ ਤੁਹਾਡੇ ਪੈਸੇ?
40-50 ਲੱਖ ਰੁਪਏ ਉੱਤੇ ਟਾਈਮ ਇੱਕ ਘੰਟੇ ਦੇ ਵਿੱਚ ਵਿੱਚ ਉਹਨਾਂ ਕਿਹਾ, ਨਹੀਂ ਤਾਂ ਇਹ ਕਿਹਾ ਵੀ ਮੀਡੀਆ ਨਾਲ ਤੁਹਾਡਾ ਜਲੂਸ ਕੱਢਾਂਗੇ।
ਮੁੜਿਆ ਆ ਹੂੰ ਹੂੰ ਹੂੰ
ਔਰ ਬਾਈ ਅਮਨ ਨੇ ਗੱਲ ਕੀਤੀ, ਕਹਿੰਦਾ ਜੋ ਗਿਆਨੀ ਜੀ ਕਹਿੰਦੇ ਨੇ ਹੋਣਾ ਚਾਹੀਦਾ ਉਹੀ।
ਹੂੰ ਹੂੰ
ਉਹਦੇ ਬਹਿ ਕੇ ਅਸੀਂ ਮੇਜ਼ ਤੇ ਬਹਿ ਕੇ ਸਾਰੇ 5-5 ਲੱਖ ਦੇ ਚੈੱਕ ਦਵਾਏ ਨੇ। ਇੱਕ ਕੁੜੀ ਅਨੂ ਹੈ ਰਾਜਪੁਰੇ ਦੀ, ਇੱਕ ਮੁੰਡਾ ਬੱਦੀ ਦਾ, 18 ਲੱਖ 10 ਹਜ਼ਾਰ ਰੁਪਏ ਮੇਰੇ ਬੇਟੇ ਦਾ ਸੀ।
ਹੂੰ ਹੂੰ ਹੂੰ
ਅਸੀਂ ਉੱਥੇ 60 ਲੱਖ ਰੁਪਇਆ ਕਢਾ ਕੇ ਫਿਰ ਉੱਥੋਂ ਤੁਰੇ ਆ। ਔਰ ਸਵੇਰੇ ਇੱਕ ਪਨੀਤ ਹੋਰ ਹੈ, ਪਨੀਤ ਪੰਚਕੂਲੇ ਦਾ, ਉਹ ਵੀ ਏਜੰਟ 2 ਨੰਬਰ 'ਚ ਘੱਲਦਾ USA ਬੰਦੇ, ਉਹਦੇ ਨਾਲ ਸਵੇਰੇ ਪੰਗਾ ਪਿਆ।
ਹੂੰ ਹੂੰ ਹੂੰ
ਹੁਣ ਸਵੇਰੇ ਉਹਦੀ FI ਦਰਜ ਕਰਾ ਕੇ ਉਹ 13 ਲੱਖ ਰੁਪਇਆ ਉਹ ਵੀ ਕਢਵਾਉਣਾ।
ਹੂੰ ਕਿਵੇਂ ਦੇਖਦੇ ਹੋ ਬਾਪੂ ਜਿਹੜੇ ਭਾਨੇ ਤੇ ਪਰਚਾ ਹੋ ਗਿਆ?
ਬਹੁਤ ਨਜਾਇਜ਼ ਆ।
ਹੂੰ
ਅਸੀਂ ਭਾਨੇ ਦੇ ਨਾਲ ਖੜੇ ਆ, 24 ਘੰਟੇ ਖੜੇ ਰਹਾਂਗੇ, ਜਿੱਥੋਂ ਤੱਕ ਹੀ ਜਾਣਾ ਪਏਗਾ ਜਾਣਾ ਪਏਗਾ।
ਹੂੰ
ਪਟਿਆਲੇ ਸਪੈਸ਼ਲ ਐਸੇ ਕਰਕੇ ਇੱਥੇ ਆਏ ਆ।
ਪਟਿਆਲੇ ਤੋਂ ਆਏ ਹੋ?
ਹਾਂ, ਪਟਿਆਲੇ ਤੋਂ ਮੈਂ ਦੁਕਾਨ ਡਿਊਟੀ ਕਰਨਾ।
ਸਾਰੇ ਲੋਕਾਂ ਨੂੰ ਖੜਨਾ ਚਾਹੀਦਾ ਜਿਨ੍ਹਾਂ ਦੇ ਪੈਸੇ ਕਢਾਏ ਆ।
ਸਾਰੇ ਲੋਕਾਂ ਨੂੰ ਵੀ, ਜਿਨ੍ਹਾਂ ਦੇ ਨਹੀਂ ਕੱਟੇ ਉਹ ਵੀ ਖਲੋਣੇ ਚਾਹੀਦੇ ਨੇ, ਪਰ ਜਿਨ੍ਹਾਂ ਦੇ ਨਿਕਲੇ ਨੇ ਉਹਨਾਂ ਨੂੰ ਖਾਸ ਖਾਸ
ਹੂੰ ਹਾਂ
ਇੱਕ ਰਾਜ ਹੋਰ ਗੱਲ ਆ ਦੇਖੋ, ਆ
ਪਹੁੰਚਣਾ ਚਾਹੀਦਾ ਆ,
ਹੂੰ
ਬਾਪੂ ਜੀ ਕਹਿੰਦੇ, ਬਾਈ ਜੀ ਕਹਿੰਦੇ ਅਸੀਂ ਪਟਿਆਲੇ ਤੋਂ ਆਏ ਆ,
ਪਹੁੰਚਣਾ ਚਾਹੀਦਾ।
ਹੂੰ
ਤੇ ਆਪਾਂ ਦੇਖ ਲਿਆ ਵੀ ਕਿੰਨੇ ਕੁ ਬੰਦੇ ਆਏ ਨੇ ਯਾਰ।
ਹਾਂ,
ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ ਉਹਦਾ 1% ਵੀ ਨਹੀਂ ਪੁੱਜੇ ਯਾਰ।
ਹਾਂ, ਕੋਈ ਵੀ ਨਹੀਂ।
ਐਦਾਂ ਨਾ ਯਾਰ ਤੁਸੀਂ, ਆਪਾਂ ਦਾ ਅਹਿਸਾਨ, ਉਹ ਲੋਕ ਆਪਾਂ ਤਾਂ ਕਿਸੇ ਦਾ ਅਹਿਸਾਨ ਨਹੀਂ ਭੁੱਲਦੇ ਪੰਜਾਬੀਆਂ ਯਾਰ, ਤੁਸੀਂ ਐਡਾ
ਹਾਂ
ਜਿਹੜੇ ਬੰਦੇ ਦੇ ਪੈਸੇ ਕਢਾਏ
ਅਹਿਸਾਨ ਭੁੱਲੀ ਜਾਂਦੇ ਹੋ। ਇਹ ਲਾਂਭਾ
ਬਿਲਕੁਲ।
ਨਾ, ਉਹ ਬੰਦਾ ਸਾਡੇ ਨਾਲ ਹੈ ਨਹੀਂ ਸੀ ਉਦਣ ਰਾਜਪੁਰੇ, ਉਹ ਬੰਦਾ ਹੈ ਨਹੀਂ ਸੀ।
ਹਾਂ ਹੂੰ ਹੂੰ
ਅਨੂ ਕੁੜੀ, ਉਹਦੇ ਪੈਸੇ ਮੈਂ ਆਪਣੇ ਖਾਤੇ 'ਚ ਪਵਾ ਕੇ ਉਹਨੂੰ ਦਿੱਤੇ ਨੇ।
ਹੂੰ
ਅਨੂ ਕੁੜੀ ਤੇ ਸੁਣਦੀ ਹੋਵੇ, ਭਾਨੇ ਸਿੱਧੂ ਦਾ ਧੰਨਵਾਦ ਕਰੇ।
ਹੂੰ
ਉਹ ਨਾਲ ਨਹੀਂ ਗਈ, ਉਹਦੇ ਪੈਸੇ ਦਵਾਏ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਦੁਰਾਸ਼ਕ ਵਾਲੇ ਨੇ, 1 ਨੰਬਰ ਸੈਕਟਰ 'ਚ ਰਹਿੰਦੇ ਨੇ ਮੋਹਾਲੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਸੋ ਸਾਰੇ ਭਰਾ ਜਿਹੜੇ ਇੱਥੇ ਪਹੁੰਚੇ, ਸਾਰਿਆਂ ਦਾ ਧੰਨਵਾਦ। ਬਾਈ ਮਨਜੋਤ ਹੋਰੀ ਵੀ ਪਹੁੰਚੇ ਹੋਏ ਆ ਤੇ ਥਾਣੇ ਦੇ ਅੱਗੇ ਖੜਿਆ ਤੇ FIR ਮਿਲ ਗਈ ਹੈ ਤੇ ਜਿਹੜਾ ਪਰਚਾ ਉਹ 384 ਤੇ ਹੋਰ ਇੱਕ ਧਾਰਾਵਾਂ ਲਾਈਆਂ ਗਈਆਂ ਨੇ ਤੇ ਸਾਰੇ ਭਰਾਵਾਂ ਦੇ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਪਹੁੰਚੇ ਆ ਤੇ ਬਾਈ ਮਨਜੋਤ ਹੋਰੀ ਹੁਸ਼ਿਆਰਪੁਰ ਤੋਂ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਪਾਲੇ ਬਾਈ ਹੋਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸਾਰੇ ਪਹੁੰਚੇ ਆ। ਚੜ੍ਹਦੀ ਕਲਾ ਤੇ ਕੋਈ ਗੱਲ ਨਹੀਂ, ਪਰਚੇ ਮਰਦਾਂ ਦੇ ਹੁੰਦੇ ਆ, ਪਰਚੇ ਚੱਲਦੇ ਹੀ ਰਹਿਣੇ ਆ। ਤੇ ਬਾਈ ਮਨਜੋਤ ਵੀ ਪਹੁੰਚਿਆ। ਜਿਹੜਾ ਧੱਕਾ ਹੁੰਦਾ ਉਹ ਨਜਾਇਜ਼ ਹੋ ਰਿਹਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਬਾਈ ਜੀ, ਤੇ ਜਿਨ੍ਹਾਂ ਦੇ ਪੈਸੇ ਨਿਕਲੇ ਉਹ ਜ਼ਰੂਰ ਬਾਈ ਸਾਥ ਦਿਓ ਜੀ।
ਕਾਪੀ ਦੇਖ ਲਓ, ਤੁਸੀਂ ਦੇਖ ਸਕਦੇ ਹੋ ਆਰੀ 384 ਜਿਵੇਂ ਤੁਹਾਨੂੰ ਮੈਂ ਦੱਸਿਆ, ਤੇ ਸੈਕਟਰ 32 ਏ ਚੰਡੀਗੜ੍ਹ ਰੋਡ ਲੁਧਿਆਣਾ, ਲੁਧਿਆਣੇ ਦੇ ਜਮਾਲਪੁਰ ਦੇ ਵਿੱਚ ਹੋਇਆ। ਤੇ ਇੱਕ ਦੋ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਪਰਚੇ ਦੀਆਂ ਜਿਹੜੀਆਂ ਮੈਂ ਦੱਸ ਦਿੰਦਾ ਖਾਸ ਖੁੱਲੀਆਂ
ਜੀ ਜੀ
ਆ ਰਿਹਾ ਆ। ਹੁਣ ਬੀਬੀ ਕਹਿੰਦੀ ਇਹਨੇ 10,000 ਰੁਪਈਆ ਕਹਿੰਦਾ ਤੁਸੀਂ ਮੇਰੇ ਫੋਨ 'ਚ ਪਾਓ ਤੇ ਮੈਂ ਧਰਨੇ ਵਾਲੀਆਂ ਗੱਡੀਆਂ ਵਾਪਸ ਲੈ ਕੇ ਜਾਵਾਂਗਾ। ਤੇ ਰਿਕਾਰਡਿੰਗ ਵੀ ਕਹਿੰਦੀ ਭਾਨੇ ਸਿੱਧੂ ਦੀ ਹੈਗੀ ਹੈ, ਰਿਕਾਰਡਿੰਗ ਹੈਗੀ ਹੈ। ਫਿਰ ਬੀਬਾ ਤੁਸੀਂ ਕਰੋ ਸ਼ੋਅ, ਕਿਉਂ ਨਹੀਂ ਪਾ ਰਹੇ?
ਵਾਇਰਲ ਕਰ ਦਿਓ।
ਹਾਂ, ਵਾਇਰਲ ਕਰੋ, ਵਾਇਰਲ ਕਰਨ ਤੋਂ ਕਿਉਂ ਡਰਦੇ ਹੋ? ਤੇ ਬੜਾ ਆਉਂਦਾ ਯਾਰ ਕਾਨੂੰਨ ਦਾ ਵੀ ਕਈ ਵਾਰੀ ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਦੁੱਖ ਦਿੰਦੀਆਂ।
ਕੀ ਬੋਲੀ ਬਾਈ, ਤੈਨੂੰ ਪਤਾ ਧੱਕਾ ਦੇਖ ਲੈ ਹਨਾ ਕਿੰਨਾ। ਜਿਹੜੇ ਬੰਦਿਆਂ ਨੇ ਤਾਂ ਪੈਸੇ ਲੁੱਟੇ ਹੋਏ ਆ punjab ਦੇ ਲੋਕਾਂ ਦੇ, ਉਹਨਾਂ ਦੇ ਕਹਿਣ ਤੇ ਅੱਜ ਉਹਨਾਂ ਲੋਕਾਂ ਦੇ FIR ਹੋ ਰਹੀ ਹੈ ਜਿਹੜੇ ਬੰਦੇ ਪੈਸੇ ਕਢਾਉਂਦੇ ਆ।
ਹੂੰ ਕਢਾਉਂਦੇ ਆ। ਹਾਂ
ਜਿਹੜੇ ਬੰਦੇ ਚਿੱਟਾ ਵੇਚਦੇ ਆ ਉਹ ਬਾਹਰ ਨੇ, ਝੋਟੇ ਵਰਗੇ ਅੰਦਰ ਸੀ।
ਹਾਂ,
ਜਿਹੜੇ ਲੋਕ ਲੋਕਾਂ ਨੂੰ ਲੁੱਟਦੇ ਆ ਉਹਨਾਂ ਦੇ ਕਹਿਣ ਤੇ FIR ਦਰਜ ਨੇ, ਜਿਹੜੇ ਬੰਦੇ ਕਢਾਉਂਦੇ ਆ ਉਹ ਅੰਦਰ ਆ।
ਅੰਦਰ
ਇਹ ਕਾਨੂੰਨ ਹੀ ਪਤਾ ਨਹੀਂ ਕਿਹੋ ਜਿਹਾ ਬਣਾਤਾ ਬਾਈ। ਹੈਂ, ਮੈਨੂੰ ਸਮਝ ਨਹੀਂ ਆ ਰਹੀ ਯਾਰ ਵੀ ਭਗਵੰਤ ਸਿਆਂ ਇੰਨਾ ਹੰਕਾਰ ਮਾੜਾ ਹੁੰਦਾ, ਇਸ ਕੁਰਸੀ ਤੇ ਬਹਿ ਕੇ ਇੰਨਾ ਹੰਕਾਰ ਨਹੀਂ ਕਰੀਦਾ ਹੁੰਦਾ ਬਾਈ। ਆਮ ਲੋਕਾਂ ਨੇ ਤੈਨੂੰ ਸਾਡੇ ਵਰਗੇ ਹੀ ਸੀ ਤੂੰ, ਅਸੀਂ ਵੀ ਤੇਰੇ ਨਾਲ ਰਹਾਂਗੇ, ਤੇਰੀ ਸਹਾਇਤਾ ਕੀਤੀ ਹੈ ਪੂਰੀ, ਤੇਰੇ ਨਾਲ ਹਿੱਕ ਟੋਕ ਕੇ ਖੜੇ ਰਹਾਂਗੇ। ਪਰ ਅੱਜ ਤੇਰੀ ਸੋਚ ਨੂੰ ਦੇਖ ਕੇ ਯਾਰ ਸਾਨੂੰ।
ਲੈਂਦੀਆਂ ਨੇ ਤੇ ਤਕਲੀਫ ਹੁੰਦੀ ਆ ਬਾਈ ਸਾਨੂੰ ਯਾਰ। ਤੇ ਭਾਈ ਜਿਹੜੇ ਵੀ ਜਿਹੜੇ ਪੁੱਜੇ ਉਹਨਾਂ ਦਾ ਧੰਨਵਾਦ ਹੈ। ਓਏ ਹਾਂ, ਕੀ ਬਣਿਆ?
ਯਾਰ ਵੀ ਆ ਗਿਆ।
ਇਹ ਤਾਂ ਇੱਥੇ ਹੀ ਆ। ਤੇ ਆ ਸਾਰੇ ਮੁੰਡੇ ਆਪਣੇ ਜਿੰਨੇ ਵੀ ਸੀਗੇ ਸਾਰਿਆਂ ਦਾ, ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ। ਤੇ ਤਕਰੀਬਨ ਤਕਰੀਬਨ ਤੇ
ਹਾਂਜੀ, ਕੀ ਹੁਕਮ ਹੁਣ?
ਹਾਂ ਦੱਸੋ ਆਸ਼ੂ ਜੀ, ਬੋਲੋ।
ਬਸ ਬੋਲਣਾ ਕੀ ਹੈ ਵੀਰੇ, ਦੁੱਖ ਲੱਗਿਆ ਮਨ ਨੂੰ, ਬੜਾ ਘੱਟ ਘੱਟ ਸੀਗਾ ਯਾਰ, ਹਨਾ। ਜੇ ਇੱਕ ਬੰਦਾ punjab ਲਈ ਖੜਦਾ ਹੈ ਤੇ ਬੋਲਦਾ ਹੈ, ਲੜਦਾ ਹੈ, ਹਨਾ, ਤੇ ਲੋਕਾਂ ਨੂੰ ਨਿਕਲਣਾ ਚਾਹੀਦਾ, ਨਾਲ ਖੜਨਾ ਚਾਹੀਦਾ, ਸਪੋਰਟ ਕਰਨੀ ਚਾਹੀਦੀ ਹੈ ਵੱਡੀ ਤਾਦਾਦ 'ਚ।
ਬਿਲਕੁਲ। ਇਹ ਗੱਲ ਕੱਲੇ ਭਾਨੇ ਦੀ ਨਹੀਂ, ਕੋਈ ਵੀ ਬੰਦਾ ਯਾਰ ਜਿਹੜਾ ਤੁਹਾਨੂੰ ਲੱਗਦਾ ਯਾਰ ਇਹ ਸਹੀ ਗੱਲ ਕਰਦਾ, ਸੱਚੀ ਗੱਲ ਕਰਦਾ, ਤਾਂ ਯਾਰ ਘੱਟੋ ਘੱਟ ਉਹਦਾ ਸਾਥ ਦੇਣਾ ਜਿਹੜਾ ਅਤੀ ਜਿਹੜਾ ਜ਼ਰੂਰੀ ਹੋ ਜਾਂਦਾ। ਚਲੋ, ਇਸ ਲਾਈਵ ਦੇ ਵਿੱਚ ਇੰਨਾ ਕੁ ਸੁਨੇਹਾ ਸੀਗਾ ਤੇ ਕੋਈ ਅਗਲੀ ਗੱਲ ਹੋਈ ਤਾਂ ਫਿਰ ਤੁਹਾਨੂੰ ਮੈਂ ਦੱਸ ਦੂੰਗਾ।
ਅਪਡੇਟ ਜ਼ਰੂਰ ਸਾਂਝੀ ਕਰਾਂਗੇ।
ਧੰਨਵਾਦ, ਜਿਉਂਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ।